ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪਾਰਕ ਦੇ ਵਿੱਚ ਅੱਜ BJPਦੇ ਆਗੂਆਂ ਵੱਲੋਂ ਸਫਾਈ ਅਭਿਆਨ ਚਲਾਇਆ ਗਿਆ, ਕਿਉਂਕਿ ਬਾਬਾ ਭੀਮ ਰਾਓ ਅੰਬੇਦਕਰ ਜੀ ਸੰਵਿਧਾਨ ਦੇ ਨਿਰਮਾਤਾ ਹਨ। ਇਸ ਮੌਕੇ ਤੇ ਉਹਨਾਂ ਵੱਲੋਂ BJPਦੇ ਆਗੂ ਅਤੇ ਜ਼ਿਲ੍ਹਾ ਪ੍ਰਧਾਨ ਧਰਮਿੰਦਰ ਸਿੰਘ ਦੁੱਲਟ ਦੀ ਅਗਵਾਈ ਦੇ ਵਿੱਚ ਅੱਜ ਭੀਮ ਰਾਓ ਅੰਬੇਦਕਰ ਪਾਰਕ ਦੀ ਸਫਾਈ ਕੀਤੀ ਗਈ, ਜਿੱਥੇ ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਸੰਵਿਧਾਨ ਦੇ ਨਿਰਮਾਤਾ ਭੀਮ ਰਾਓ ਅੰਬੇਦਕਰ ਜੀ ਦੇ ਹੀ ਸੰਵਿਧਾਨ ਨੂੰ ਯਾਦ ਕੀਤਾ ਜਾਂਦਾ ਹੈ, ਕਿਉਂਕਿ ਅੱਜ ਦੇਸ਼ ਦੇ ਜਿੱਥੇ 70 ਸਾਲ ਤੋਂ ਵੱਧ ਦੇਸ਼ ਆਜ਼ਾਦ ਨੂੰ ਹੋਏ ਨੇ, ਕਿਉਂਕਿ ਉਹਨਾਂ ਦੇ ਹੀ ਸੰਵਿਧਾਨ ਦੇ ਨਾਲ ਦੇਸ਼ ਦੀ ਸੰਵਿਧਾਨ ਚੱਲ ਰਹੇ ਹਨ। ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ। ਇਸ ਮੌਕੇ ਤੇ ਰਜਿੰਦਰ ਸਿੰਗਲਾ ਜੀ, ਨਰਿੰਦਰ ਸ਼ੈਲੀ ਜੀ ਅਤੇ ਮੁਕੇਸ਼ ਚੌਧਰੀ ਅਤੇ ਹੋਰ ਵੱਖ-ਵੱਖ ਆਗੂ ਪਹੁੰਚੇ ਹੋਏ ਸਨ। ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ। 24 Punjab News channel subscribe ਕਰਨਾ ਤੇ 24 ਪੰਜਾਬ ਨਿਊਜ਼ ਦੇ ਚੈਨਲ ਪੇਜ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਰਿਪੋਰਟ ਅਸ਼ਵਨੀ ਗਰਗ ਦੀ ਭਵਾਨੀਗੜ੍ਹ ਤੋਂ। ਸ਼ੈਲੀ, ਅੱਜ ਕੀ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਤੇ ਕੀ?
ਅੱਜ ਕ੍ਰਿਸ਼ਨ ਜੀ, ਬਾਬਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ 134ਵਾਂ ਜਨਮ ਦਿਵਸ ਜੋ ਕਿ ਕੱਲ੍ਹ 14 ਤਰੀਕ ਨੂੰ ਹੈ, ਉਹਦੇ ਸੰਦਰਭ ਦੇ ਵਿੱਚ ਪਾਰਟੀ ਵੱਲੋਂ ਸਾਰੇ ਸਾਨੂੰ ਮਤਲਬ ਅਹੁਦੇਦਾਰਾਂ ਨੂੰ ਇੱਕ ਪ੍ਰੋਗਰਾਮ ਦਿੱਤਾ ਗਿਆ ਵੀ ਜਿੱਥੇ ਵੀ ਕਿਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਲੱਗੇ ਹੋਏ ਨੇ, ਜਿੱਥੇ ਵੀ ਕਿਤੇ ਉਹਨਾਂ ਦੇ ਸਮਾਰਕ ਬਣੇ ਹੋਏ ਨੇ, ਉੱਥੇ ਜਾ ਕੇ ਸਾਫ਼ ਸਫਾਈ ਹੈ ਜਿਹੜਾ ਉਹ ਕਰਿਆ ਜਾਵੇ। ਉਸ ਕਰਕੇ ਅਸੀਂ ਅੱਜ ਉਹ ਪਾਰਟੀ ਦੇ ਹੁਕਮਾਂ ਨੂੰ ਮੰਨਦੇ ਹੋਏ ਅਸੀਂ ਅੱਜ ਇੱਥੇ ਭਵਾਨੀਗੜ੍ਹ ਵਿਖੇ ਬਾਬਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਜਿਹੜਾ ਪਾਰਕ ਬਣਿਆ ਹੋਇਆ, ਇੱਥੇ ਸਫਾਈ ਦਾ ਅਸੀਂ ਅਭਿਆਨ ਚਲਾਇਆ ਜੀ।
ਕਿਵੇਂ ਦੇਖਦੇ ਹੋ, ਅਗਰ ਅਸੀਂ ਸੰਵਿਧਾਨ ਦੀ ਗੱਲਾਂ ਨੂੰ ਲੈ ਕੇ ਚੱਲੀਏ ਜਾਂ VOTING, ਕਿਉਂਕਿ 2024 ਦੀ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈਗਾ ਤੇ ਚੀਟਿੰਗ ਹੋ ਚੁੱਕੀਆਂ ਨੇਗੀਆਂ, ਕਿਵੇਂ ਦੇਖਦੇ ਹੋ ਵੀ ਨੌਜਵਾਨ BJP ਨੂੰ ਕਿਉਂ ਵੋਟਾਂ ਪਾਉਣ, ਕਿਉਂ ਉਹਨਾਂ ਦੀ ਵਿਚਾਰਧਾਰਾ BJP ਨਾਲ ਜੁੜੇ?
BJP ਨੂੰ ਵੋਟਾਂ ਪਾਉਣ ਦਾ ਕਾਰਨ ਇਹੀ, ਦੇਖੋ ਹਰ ਪਾਸੇ ਜਿਹੜੀ ਹੈ ਮੋਦੀ ਜੀ ਦੀ ਸੋਚ ਤੁਸੀਂ ਦੇਖਦੇ ਹੋ ਵੀ ਸਾਰੇ ਪਾਸੇ ਉਹਨਾਂ ਦਾ ਹੈਗਾ ਵੀ ਦੇਸ਼ ਨੂੰ ਉਚਾਈਆਂ 'ਤੇ ਲਿਜਾਇਆ ਜਾਵੇ, ਨੌਜਵਾਨਾਂ ਨੂੰ ਕੰਮ ਦਿੱਤਾ ਜਾਵੇ, ਨੌਜਵਾਨਾਂ ਨੂੰ ਜਿਹੜਾ ਹੈਗਾ ਬੇਰੁਜ਼ਗਾਰੀ ਹੈ ਜਿਹੜੀ ਖਤਮ ਕੀਤੀ ਜਾਵੇ। ਇਸ ਕਰਕੇ ਨੌਜਵਾਨ ਜਿਹੜੇ ਹੈਗੇ ਨੇ ਮੋਦੀ ਜੀ ਦੀ ਸੋਚ ਨੂੰ ਮੁੱਖ ਰੱਖਦੇ ਹੋਏ BJP ਦੀ ਪਾਰਟੀ ਨਾਲ ਜੁੜ ਰਹੇ ਨੇ ਜੀ।
ਕੀ ਨਾਮ ਹੈ ਜੀ ਆਪਣਾ?
ਧਰਮਿੰਦਰ ਸਿੰਘ ਦੁੱਲਟ, BJP ਜ਼ਿਲ੍ਹਾ ਪ੍ਰਧਾਨ ਸੰਗਰੂਰ।
ਅੱਜ ਸਫਾਈ ਕੀਤੀ ਜਾ ਰਹੀ ਹੈ ਭੀਮ ਰਾਓ ਅੰਬੇਦਕਰ ਪਾਰਕ ਦੀ, ਕੀ ਕਹੋਗੇ ਇਸ ਨੂੰ?
ਕ੍ਰਿਸ਼ਨ ਜੀ, ਇਹ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਸਾਰੇ ਦੇਸ਼ ਵਿੱਚ ਭੀਮ ਰਾਓ ਬਾਬਾ ਅੰਬੇਦਕਰ ਜੀ ਦੇ ਜਿੰਨੇ ਵੀ ਸਟੈਚੂ ਨੇ, ਉੱਥੇ ਸਾਡੇ ਵੱਲੋਂ ਸਾਡੇ ਜਿਹੜੇ ਅਹੁਦੇਦਾਰ ਸਾਹਿਬਾਨ ਨੇ, ਵਰਕਰ ਨੇ, ਇਕੱਠੇ ਹੋ ਕੇ ਸਾਰੇ ਹੀ ਜਿੰਨੇ ਸਟੈਚੂ ਲੱਗੇ ਨੇ ਉੱਥੇ ਸਫਾਈ ਮੁਹਿੰਮ ਚਲਾਈ ਗਈ ਆ, ਤਾਂ ਜੋ ਬਾਬਾ ਸਾਹਿਬ ਦੀ ਜਿਹੜੀ ਯਾਦ ਆ, ਉਹਨਾਂ ਦੀ ਯਾਦ ਹਮੇਸ਼ਾ ਦੇਸ਼ ਵਾਸੀਆਂ ਦੇ ਦਿਲਾਂ 'ਚ ਵੱਸਦੀ ਰਹੇ, ਕਿਉਂਕਿ ਇਹਨਾਂ ਨੇ ਉਹ ਕੀਤਾ ਜੋ ਕਿਸੇ ਨੇ ਨਹੀਂ ਕੀਤਾ ਸੀ। ਇਹਨਾਂ ਨੇ ਆਪਣਾ ਜਿਹੜਾ ਸੰਵਿਧਾਨ ਆ ਉਹਦੀ ਰਚਨਾ ਕੀਤੀ ਸੀ ਅਤੇ ਦੇਸ਼ ਦਾ ਨਾਂ ਉੱਪਰ ਚੁੱਕਿਆ ਸੀਗਾ, ਅਤੇ ਉਹ ਸੰਵਿਧਾਨ ਦੇ ਕਰਕੇ ਹੀ ਅੱਜ ਦੇਸ਼ ਇੱਕ ਸੂਤਰ ਵਿੱਚ ਬੱਝਿਆ ਹੋਇਆ, ਜੋ ਅੱਜ ਵੀ ਬੜੀ ਹੀ ਸ਼ਾਨ ਨਾਲ ਅੱਗੇ ਵੱਧ ਰਿਹਾ ਅਤੇ ਤਰੱਕੀਆਂ ਕਰ ਰਿਹਾ, ਦੁਨੀਆ ਵਿੱਚ ਤਰੱਕੀਆਂ 'ਤੇ ਜਾ ਰਿਹਾ। ਸੋ ਇਸੇ ਕਰਕੇ ਅੱਜ BJP party ਦੇ ਅਸੀਂ ਅਹੁਦੇਦਾਰ ਸਾਹਿਬਾਨ ਸਾਰੀ ਟੀਮਾਂ ਨਾਲ ਅਸੀਂ ਇੱਥੇ ਭਵਾਨੀਗੜ੍ਹ ਵਿਖੇ ਅੱਜ ਜ਼ਿਲ੍ਹਾ ਸੰਗਰੂਰ ਬਣਦੀ ਟੀਮ ਸਫਾਈ ਕਰਨ ਆਈ ਆ।
ਟਿੰਕੂ ਜੀ, ਅਗਰ ਸਫਾਈ ਦੀ ਗੱਲ ਕਰੀ ਤਾਂ ਦੂਜੇ ਪਾਰਟੀਆਂ BJP ਦੇ ਦੋਸ਼ ਲਾਉਂਦੀਆਂ ਨੇ ਵੀ ਜਿਹੜਾ ਸੰਵਿਧਾਨ ਹੈ ਵੀ ਉਹਨੂੰ ਖਤਮ ਕਰਨਾ ਚਾਹੁੰਦੀਆਂ ਨੇ, ਵੀ ਆਉਣ ਵਾਲੀ ਅਗਰ ਇਹ ਚੋਣ ਇੱਕ ਵਾਰ ਮੋਦੀ ਜੀ ਫੇਰ ਜਿੱਤ ਜਾਂਦੇ ਨੇ ਤਾਂ ਇੱਥੇ ਵੋਟ ਰਾਜ ਹੀ ਖਤਮ ਹੋ ਜਾਊਗਾ। ਤੁਸੀਂ ਕਿਵੇਂ ਦੇਖਦੇ ਹੋ ਗੱਲਾਂ?
ਕ੍ਰਿਸ਼ਨ ਜੀ, ਇਹ ਨਾ ਉਹ ਘਬਰਾਏ ਹੋਏ ਨੇ, ਡਰੇ ਹੋਏ ਨੇ, ਉਹ ਲੋਕਾਂ ਦੇ ਦਿਲਾਂ 'ਚੋਂ ਉਤਰ ਚੁੱਕੇ ਨੇ। ਉਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਅਸੀਂ ਇਹ ਗੱਲਾਂ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਲਾਂਗੇ, ਪਰ ਜਿੱਥੇ ਤੁਸੀਂ ਦੇਖੋ ਦੇਸ਼ ਕਿੰਨੀਆਂ ਤਰੱਕੀਆਂ ਵੱਲ ਜਾ ਰਿਹਾ, ਦਿਨ ਰਾਤ ਤਰੱਕੀਆਂ ਵੱਲ ਵੱਧ ਰਿਹਾ ਦੇਸ਼ ਅੱਗੇ। ਮੋਦੀ ਜੀ ਦੀ ਜਿਹੜੀ ਇਹ ਦੇਸ਼ ਨੂੰ ਦੇਣ ਆ, ਮੋਦੀ ਜੀ ਦੇਸ਼ ਨੂੰ ਦੁਨੀਆ 'ਚ ਵੀ ਦੇਖੋ ਆਪਾਂ 5ਵੇਂ ਨੰਬਰ 'ਤੇ ਲੈ ਆਏ, ਮੋਦੀ ਜੀ ਕਰਕੇ ਸਭ ਮੁਮਕਿਨ ਆ। ਇਸ ਕਰਕੇ ਉਹ ਘਬਰਾਏ ਨੇ, ਡਰੇ ਹੋਏ ਨੇ। ਕਦੇ ਵੀ ਇਹੋ ਜਿਹੀ ਗੱਲ ਨਹੀਂ ਹੁੰਦੀ। ਆਪਣਾ ਦੇਸ਼ ਇੱਕ ਲੋਕਤੰਤਰ ਦੇਸ਼ ਆ, ਲੋਕਤੰਤਰ ਨੂੰ ਕਦੇ ਵੀ ਨਹੀਂ ਦਬਾਇਆ ਜਾਏਗਾ। ਸਮਾਂ 'ਤੇ ਉਹਨਾਂ ਦੇ ਮਨਾਂ ਦਾ ਡਰ ਆ ਵੀ ਅਸੀਂ ਜਿੱਤਾਂ ਕਿਵੇਂ, ਇਸੇ ਕਰਕੇ ਉਹ ਆਪਦੀ ਹਾਰ ਤੋਂ ਡਰਦੇ ਹੋਏ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਨੇ। ਮੈਂ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਵੀ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਉਹ ਸਾਰੀਆਂ ਖੇਰੂ ਖੇਰੂ ਹੋ ਚੁੱਕੀਆਂ ਨੇ, ਉਹਨਾਂ ਕੋਲੇ ਹੋਰ ਕੋਈ ਮੁੱਦਾ ਹੀ ਨਹੀਂ ਬਚਿਆ। ਇਸੇ ਕਰਕੇ ਹੁਣ ਉਹ ਇਹਨਾਂ ਨੇ ਇੱਕ ਨਵੀਂ ਚਰਚਾ ਸਟਾਰਟ ਕਰਤੀ। ਸੋ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ, ਭਾਰਤੀ ਜਨਤਾ ਪਾਰਟੀ ਨੂੰ ਤਾਕਤ ਦਿਓ ਅਤੇ ਭਾਰਤੀ ਜਨਤਾ ਪਾਰਟੀ ਨੂੰ ਜਿਤਾਓ, ਮੋਦੀ ਜੀ ਨੂੰ ਇੱਕ ਵਾਰ ਫੇਰ ਤੋਂ ਪ੍ਰਧਾਨ ਮੰਤਰੀ ਬਣਾਓ ਤਾਂ ਜੋ ਦੇਸ਼ ਬੁਲੰਦੀਆਂ ਤੱਕ ਜਾ ਸਕੇ।
ਨਹੀਂ, ਜੇਕਰ ਗੱਲ ਕਰੀਏ ਜਿਹੜੇ ਸਾਡੇ ਭਾਈਚਾਰਾ SCBC ਹੈ ਜਾਂ ਹੋਰ, ਉਹ ਕਹਿੰਦੇ ਨੇ ਵੀ ਸੰਵਿਧਾਨ ਦੇ ਵਿੱਚ ਬਹੁਤ ਤੇਜ਼ੀਆਂ ਚੇਂਜਿੰਗਾਂ ਲਿਆਤੀਆਂ ਜਾ ਰਹੀਆਂ ਨੇ, ਸਾਡੇ ਵੱਲ ਨਹੀਂ ਧਿਆਨ ਦਿੱਤਾ ਜਾ ਰਿਹਾ ਸੈਂਟਰ ਵੱਲੋਂ। ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਨਹੀਂ, ਇਹੀ ਜੀ ਕੋਈ ਗੱਲ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਨੇ। ਮੋਦੀ ਜੀ ਦਾ ਤਾਂ ਨਾਅਰਾ ਹੀ ਆ, ਸਬਕਾ ਸਾਥ ਸਬਕਾ ਵਿਕਾਸ। ਮੈਨੂੰ ਤਾਂ ਕਿਤੇ ਇਹ ਗੱਲ ਨਹੀਂ ਲੱਗਦੀ। ਇਹ ਤੁਹਾਨੂੰ ਦੱਸਿਆ ਪਹਿਲਾਂ ਵੀ ਮੈਂ, ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਜਾਣਬੁੱਝ ਕੇ ਅਫਵਾਹਾਂ ਫੈਲਾ ਰਹੀਆਂ ਨੇ, ਉਹ ਭਾਈਚਾਰਿਆਂ 'ਚ ਵੀ ਸਾਂਝ ਆ ਜਿਹੜੀ ਉਹਨੂੰ ਤੋੜਨਾ ਚਾਹੁੰਦੀਆਂ ਨੇ, ਫਿਰਕੂ ਪ੍ਰਸਤੀ ਲਿਆਉਣਾ ਚਾਹੁੰਦੀਆਂ ਨੇ, ਪਰ ਅਸੀਂ ਇੱਕ ਆਂਗੇ। ਅੱਜ ਦੇਖੋ ਅਸੀਂ ਸਾਰੇ ਜਾਣੇ ਇਕੱਠੇ ਹਾਂ, ਤਾਂ ਹੀ ਉਹ ਇੱਥੇ ਕਹਿੰਦੇ ਆ, ਮੋਦੀ ਜੀ ਕਹਿੰਦੇ ਨੇ, BJP party ਕਹਿੰਦੀ ਆ, ਹਰ ਇੱਕ ਵਿਅਕਤੀ ਨੂੰ ਜਿਹੜਾ ਲਾਸਟ 'ਚ ਖੜ੍ਹਾ ਗਾ ਪਹਿਲਾਂ ਉਹਨੂੰ ਆਪਾਂ ਨਾਲ ਲੈ ਕੇ ਜਾਣਾ, ਉਹਨੂੰ ਬਰਾਬਰ ਲਿਆਉਣਾ, ਉਹਨੂੰ ਤਕੜਾ ਕਰਨਾ ਗਾ। ਇਹ ਸਾਡੀ ਰਾਜਨੀਤੀ ਹੈ ਜਿਹੜੀ BJP party ਆ, ਇਹ ਕਦੇ ਵੀ ਇਹੋ ਜਿਹੀ ਰਾਜਨੀਤੀ ਨਹੀਂ ਕਰਦੀ ਵੀ ਦੇਸ਼ ਨੂੰ ਖੇਰੂ ਖੇਰੂ ਕਰੀਏ। ਇਹ ਵਿਰੋਧੀ ਤਾਕਤਾਂ ਨੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਉਹ ਬਸ ਆਪਦੀ ਘਬਰਾਹਟ ਦੀਆਂ ਮਾਰੀਆਂ, ਉਹਨਾਂ ਲਈ ਮੁੱਦਾ ਹੀ ਨਹੀਂ ਕੋਈ, ਤਾਂ ਹੀ ਇਹੋ ਜਿਹੀਆਂ ਆਲਤੂ ਫਾਲਤੂ ਗੱਲਾਂ ਕਰਦੀਆਂ ਨੇ।
ਸਾਡਾ ਇੱਕ ਸਵਾਲ ਬਣਦਾ ਨਹੀਂ ਸੀ, ਫਿਰ ਵੀ ਕਰਦੇ ਹਾਂ, ਸੰਗਰੂਰ ਦਾ ਉਮੀਦਵਾਰ ਕਦੋਂ ਤੱਕ ਐਲਾਨਿਆ ਜਾ ਸਕਦਾ?
ਬਸ ਦੇਖੋ ਜੀ, ਸੰਗਰੂਰ ਦਾ ਉਮੀਦਵਾਰ ਆ ਜਿਹੜਾ, ਕੁਝ ਹੀ ਦਿਨਾਂ 'ਚ ਮੈਨੂੰ ਲੱਗਦਾ ਇੱਕ ਦੋ ਦਿਨਾਂ 'ਚ, ਅੱਜ ਵੀ ਹੋ ਸਕਦਾ, ਕੱਲ੍ਹ ਵੀ, ਤੇ ਪਾਰਟੀ ਨੇ ਦੇਖਣਾ, ਹਾਈ ਕਮਾਂਡ ਪਾਰਟੀ ਨੇ ਦੇਖਣਾ ਹੈਗਾ, ਉਹ ਕਰਨਗੇ, ਐਲਾਨ ਦੇਣਗੇ। ਜੋ ਵੀ ਪਾਰਟੀ ਨੂੰ ਲੱਗੂਗਾ ਜ਼ਿੰਮੇਵਾਰ ਚਿਹਰਾ ਲੱਗੂਗਾ, ਜੋ ਪਾਰਟੀ ਨੂੰ ਅੱਗੇ ਲਿਜਾ ਸਕਦਾ, ਪਾਰਟੀ ਨੂੰ ਜਿੱਤ ਵੱਲ ਲਿਜਾ ਸਕਦਾ। ਇਸ ਵਾਰ ਭਾਰਤੀ ਜਨਤਾ ਪਾਰਟੀ ਪੰਜਾਬ ਲਈ ਬੜੀ ਫਿਕਰਮੰਦ ਆ। 13 ਹੀ 13 ਸੀਟਾਂ ਅਸੀਂ ਜਿੱਤਾਂਗੇ, ਸੋ ਜਿੱਤ ਕੇ ਸੈਂਟਰ 'ਚ ਆਪਦੀ ਹਿੱਸੇਦਾਰੀ ਪਾਵਾਂਗੇ।
ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਸਾਡੇ ਉਮੀਦਵਾਰਾਂ ਦਾ, ਕਿਵੇਂ ਦੇਖਦੇ ਹੋ BJP ਦੇ ਇਸ ਚੀਜ਼ ਨੂੰ?
ਨਹੀਂ, ਮੈਨੂੰ ਤਾਂ ਕਿਤੇ ਲੱਗਿਆ ਨਹੀਂਗਾ।
ਜਿਵੇਂ ਹੰਸਰਾਜ ਜੀ ਦਾ ਹੋ ਰਿਹਾ, ਪਰ ਮਹਾਰਾਣੀ ਪ੍ਰਨੀਤ ਕੌਰ ਦਾ ਜਾਂ ਹੋਰ ਸਾਡੇ ਉਮੀਦਵਾਰ ਨੇ, ਉਹਨਾਂ ਲਈ ਕਿਵੇਂ ਦੇਖਦੇ?
ਜਿਹੜੇ ਅਸਲ ਕਿਸਾਨ ਨੇ ਉਹ ਕਦੇ ਨਹੀਂ ਵਿਰੋਧ ਕਰਦੇ। ਇਹ ਸਿਰਫ ਔਰ ਸਿਰਫ ਜਿਹੜੀਆਂ ਦੂਜੀਆਂ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਪਿੰਡਾਂ 'ਚ ਬੰਦੇ ਨੇ, ਉਹ ਜਾਣ ਬੁੱਝ ਕੇ ਲੋਕਾਂ ਨੂੰ ਵਰਗਲਾ ਰਹੇ ਨੇਗੇ। ਕਿਸਾਨ ਤਾਂ ਨਾਲ ਨੇ, ਕਿਸਾਨ ਤਾਂ ਕਦੇ ਇਹੋ ਜਿਹੀ ਗੱਲ ਹੀ ਨਹੀਂ ਕਹਿੰਦੇ। ਦੇਖੋ, 10 ਸਾਲਾਂ 'ਚ ਜਿੰਨਾ ਫਸਲਾਂ ਦਾ ਰੇਟ ਵਧਿਆ, ਕਦੇ ਇਦੋਂ ਪਹਿਲਾਂ ਸਰਕਾਰਾਂ 'ਚ ਨਹੀਂ ਵਧਿਆ, ਦੁੱਗਣੇ ਰੇਟ ਹੋ ਗਏ ਤਕਰੀਬਨ। ਤਾਂ ਹੀ ਕਿਸਾਨਾਂ ਦਾ ਕੋਈ ਮਾੜਾ ਨਹੀਂ ਕੀਤਾ। MSP ਵੀ ਮੋਦੀ ਨੇ ਤਾਂ ਕਿਹਾ ਸੀ, ਹੁਣ ਪੰਜ ਫਸਲਾਂ ਤੇ ਹੋਰ ਦੇ ਰਹੇ ਸੀਗੇ। ਦੇਖੋ, ਪੰਜਾਬ ਦੇ ਵਿੱਚ ਜੇ ਆਪਾਂ ਦੇਖੀਏ ਕਿਹੜੀਆਂ ਫਸਲਾਂ ਹੁੰਦੀਆਂ ਨੇ, ਕੀ ਆਪਾਂ ਕਣਕ ਜੀਰੀ ਛੱਡ ਦਾਂਗੇ? ਕਣਕ ਜੀਰੀ ਤੇ ਪਹਿਲਾਂ ਹੀ MSP ਆ, ਉਸ ਤੋਂ ਬਾਅਦ ਫੇਰ ਹੋਰ MSP ਦੇ ਰਹੇ ਆਂਗੇ। ਤਾਂ ਹੀ ਮੈਂ ਕਹਿਣਾ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਵੀ ਐਵੇਂ ਬਹਿਕਾਵੇ 'ਚ ਨਾ ਆਇਓ। ਭਾਰਤੀ ਜਨਤਾ ਪਾਰਟੀ ਤੇ ਮੋਦੀ ਜੀ ਹਮੇਸ਼ਾ ਕਿਸਾਨਾਂ ਦਾ ਸਾਥ ਦੇਣਗੇ।
ਅੱਜ ਜੀ ਸਾਡੇ ਰਾਇਬਰ ਬਾਬਾ ਸਾਹਿਬ ਅੰਬੇਦਕਰ ਜੀ ਦਾ 134ਵਾਂ ਜਨਮ ਦਿਨ ਹੈ ਕੱਲ੍ਹ 14 ਅਪ੍ਰੈਲ ਨੂੰ। ਉਹਦੇ ਸੰਬੰਧ ਦੇ ਵਿੱਚ ਪਾਰਟੀ ਵੱਲੋਂ ਤੇ ਇੱਕ ਆਇਆ ਸੀਗਾ, ਪ੍ਰੋਗਰਾਮ ਆਇਆ ਸੀਗਾ ਵੀ ਜਿੱਥੇ ਜਿੱਥੇ ਬਾਬਾ ਸਾਹਿਬ ਦੇ ਸਟੈਚੂ ਨੇਗੇ ਤੇ ਉੱਥੇ ਸਫਾਈ ਮੁਹਿੰਮ ਚਲਾਈ ਜਾਵੇ। ਸੋ ਅਸੀਂ ਅੱਜ ਇੱਥੇ ਭਵਾਨੀਗੜ੍ਹ ਪਾਰਕ ਦੇ ਵਿੱਚ ਪਹੁੰਚੇ ਹਾਂ ਤੇ ਸਾਡਾ ਤਾਂ ਵੈਸੇ ਨਿੱਜੀ ਉਹ ਫਰਜ਼ ਬਣਦਾ ਹੈਗਾ, ਅਸੀਂ ਕੱਲ੍ਹ ਵੀ ਇੱਥੇ ਹੀ ਹਾਂ। ਸੋ ਅੱਜ ਇੱਥੇ ਅਸੀਂ ਸਾਰੇ, ਸਾਡੀ ਜਿਹੜੀ BJP party ਹੈ, ਮੈਂ ਪੰਜਾਬ ਦਾ ਸਕੱਤਰ ਹੋਣ ਦੇ ਨਾਤੇ BJP ਦੀ ਡਿਊਟੀ ਨਿਭਾਉਂਦਾ ਹੋਇਆ, ਸੋ ਅੱਜ ਇੱਥੇ ਮੁਹਿੰਮ ਚਲਾਈ ਹੈ ਸਫਾਈ ਦੀ। ਸੋ ਸਾਰੇ ਜਿੰਨੇ ਮੇਰੇ ਵਰਕਰ ਨੇ, ਸਾਡੇ ਸਰਪੰਚ ਸਾਹਿਬ, ਜ਼ਿਲ੍ਹਾ ਪ੍ਰਧਾਨ ਜੀ ਦੇ ਨਾਲ ਮੁਹਿੰਮ ਨਾਲ ਮੁਹਿੰਮ ਜੋੜ ਕੇ ਅਸੀਂ ਇੱਥੇ ਇਹ ਸਫਾਈ ਕੀਤੀ ਹੈ ਜੀ ਅੱਜ ਇੱਥੇ।
ਅਸੀਂ ਦੇਖਦੇ ਹਾਂ ਜੀ, ਆਮ ਚਰਚਾ ਚੱਲ ਰਹੀ BJP ਦੇ ਵਿੱਚ, ਜਿਹੜੇ ਨਿਮਨ ਵਰਗ ਹੈ ਉਹਨਾਂ ਵੱਲ ਬਹੁਤ ਘੱਟ ਧਿਆਨ ਦਿੱਤਾ ਜਾਂਦਾ ਵੀ ਦੂਜੀਆਂ ਪਾਰਟੀਆਂ ਨੇ ਚਾਹੇ BJP ਦੇ ਇੱਕ ਮੁੱਦਾ ਲੈ ਕੇ ਆਮ ਚੱਲ ਰਿਹਾ ਸੰਵਿਧਾਨ ਦੇ ਵਿੱਚ। ਕਿਵੇਂ ਦੇਖਦੇ ਹੋ ਭੀਮ ਰਾਓ ਅੰਬੇਦਕਰ ਜੀ ਦਾ, ਜਿਨ੍ਹਾਂ ਨੇ ਸੰਵਿਧਾਨ ਐਡਾ ਬੜਾ ਲਿਖਿਆ, ਦੇਸ਼ ਚੱਲਦਾ ਹੈ ਉਹਨਾਂ ਦੇ ਸਿਧਾਂਤ ਦੀ ਚੱਲ ਰਿਹਾ, ਕਿਵੇਂ ਦੇਖਦੇ ਹੋ?
ਸਰ, ਮੈਂ ਤਾਂ ਦੇਖੋ ਦੇਖ ਰਿਹਾ ਹੈਗਾ, ਮੈਂ ਖੁਦ ਇੱਕ ਦਲਿਤ ਸਮਾਜ ਦਾ ਲੀਡਰ ਹੈਗਾ ਤੇ ਸਾਡੇ ਬਹੁਤ ਜ਼ਿਆਦਾ ਜਿਹੜੇ ਮੇਰੇ ਤੋਂ ਸੀਨੀਅਰ ਲੀਡਰ ਨੇ ਉਹ ਵੀ BJP 'ਚ ਨੇ। ਸਾਡੇ ਜਿਹੜੇ ਲੋਕ, ਕੁਝ ਲੋਕ ਗੁੰਮਰਾਹ ਹੋਏ ਪਏ ਨੇਗੇ ਦੂਸਰੀਆਂ ਪਾਰਟੀਆਂ, ਜਿਹੜੇ ਇਹਦੇ ਆਪਣੇ ਮੋਦੀ ਸਾਹਿਬ ਦੀ ਜੋ ਸਕੀਮਾਂ ਨੇਗੀਆਂ ਉਹਨਾਂ ਦੇ ਖਿਲਾਫ ਬੋਲਦੇ ਨੇ, ਉਹ ਦੂਸਰੀਆਂ ਪਾਰਟੀਆਂ ਦੇ ਅਹੁਦੇਦਾਰ ਨੇਗੇ ਸਾਡੇ ਜਿਹੜੇ ਸਮਾਜ ਦੇ ਲੋਕ ਨੇ। ਸੋ ਅਸੀਂ ਦੇਖ ਰਹੇ ਹਾਂ ਜੋ ਜਿੰਨੀਆਂ ਸਕੀਮਾਂ ਸਾਡੇ ਦਲਿਤ ਸਮਾਜ ਨੂੰ ਹੁਣ ਤੱਕ ਪੰਜਾਬ ਦੇ ਵਿੱਚ ਆਈਆਂ ਨੇ, ਉਹ ਸਾਰੀਆਂ ਸੈਂਟਰ ਸਰਕਾਰ ਦੀਆਂ ਹੀ ਨੇ। ਜਦੋਂ ਦੇ ਮੋਦੀ ਸਾਹਿਬ ਆਏ ਨੇ, ਹਰ ਇੱਕ ਤੁਸੀਂ ਸਕੀਮ ਲਾ ਲਓ, ਜੋ ਵੀ ਆ ਰਹੀ ਹੈ, ਸੈਂਟਰ ਸਰਕਾਰ ਵੱਲੋਂ ਹੀ ਆ ਰਹੀ ਹੈਗੀ ਸਕੀਮ ਜੋ ਵੀ ਹੈ। ਔਰ ਪੰਜਾਬ ਤਾਂ ਚਲੋ ਬਹੁਤ ਇੱਕ ਡਿਵੈਲਪਮੈਂਟ ਆ। ਪੰਜਾਬ ਦੇ ਵਿੱਚ ਬਹੁਤ ਇਲਾਕੇ ਇਹੋ ਜਿਹੇ ਸੀ ਜਿੱਥੇ ਸਾਡੇ ਦਲਿਤ ਸਮਾਜ ਰਹਿੰਦਾ ਸੀ, ਨਾ ਉੱਥੇ ਬਿਜਲੀ ਸੀ ਤੇ ਨਾ ਉੱਥੇ ਟੋਇਲਟਾਂ ਸੀਗੀਆਂ ਤੇ ਕੋਈ ਨਾ ਉੱਥੇ ਪਾਣੀ ਸੀਗਾ। ਤੇ ਤੁਹਾਡੇ ਵੀ ਸ਼ਾਇਦ ਇਹ ਗੌਰ 'ਚ ਹੋਊਗਾ, ਉੱਥੇ ਪਾਣੀ, ਬਿਜਲੀ, ਟੋਇਲਟਾਂ ਸਾਡੇ ਮੋਦੀ ਸਾਹਿਬ ਨੇ ਹੀ ਪਹੁੰਚਾਈਆਂ ਨੇ। ਸਫਾਈ ਮੁਹਿੰਮ ਦੇ ਵਿੱਚ ਟੋਇਲਟਾਂ ਤੱਕ ਉਹਨਾਂ ਨੇ ਘਰ ਘਰ ਪਹੁੰਚਾਈਆਂ ਨੇ ਉਹ ਜਗ੍ਹਾ 'ਤੇ।